ਉਹਨੂੰ ਜਿਹੜਾ ਆਪਣੇ ਅੰਦਰੋਂ ਪ੍ਰਗਟ ਕਰ ਲਏਗਾ। ਜਾਂ ਹੋਰ ਸੌਖੀ ਉਦਾਹਰਨ ਦੇ ਦਿੰਦਾ। ਆਹ ਸਾਡੇ ਮੂਹਰੇ ਮੋਬਾਈਲ ਪਿਆ ਨਾ, ਇਹਦੇ ਵਿੱਚ ਐਪ ਨੇ। ਜਿਹੜੀ ਵੀ ਚੀਜ਼ ਅਸੀਂ ਕੱਢਣੀ ਹੈ, ਜੇ ਅਸੀਂ ਮੈਪ ਕੱਢਣਾ ਹੈ, ਨਕਸ਼ਾ ਕੱਢਣਾ, ਗੂਗਲ ਮੈਪ ਨੂੰ ਟੱਚ ਕਰੋ, ਇੱਕਦਮ ਸਾਡੇ ਅੰਦਰ ਟਿਕ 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 ਕਰਕੇ ਉੱਥੇ ਆਪਣਾ ਉਹ ਸਥਾਨ ਭਰੋ, ਕੰਟਰੀ ਭਰੋ, ਇੱਕਦਮ ਸਾਨੂੰ ਮੈਪ ਅੱਗੇ ਆ ਜਾਏਗਾ। ਮਤਲਬ ਉਹਨੂੰ ਟੱਚ ਕੀਤਾ ਤੇ ਸਾਰਾ ਕੁਝ ਅੱਗੇ ਆ ਗਿਆ। ਤੇ ਜੇ ਅਸੀਂ ਉਹਦੇ ਵਿੱਚ ਫੀਡ ਹੀ ਨਾ ਕੀਤਾ ਹੋਵੇ, ਪਲੇ ਸਟੋਰ ਵਿੱਚ ਜਾ ਕੇ ਉਹ ਨਕਸ਼ਾ ਲੱਭੇਗਾ? ਉਹ ਸਾਨੂੰ ਪਹਿਲਾਂ ਉਹਨੂੰ ਸਟੋਰ ਕਰਨਾ ਪਏਗਾ, ਡਾਊਨਲੋਡ ਕਰਨਾ ਪਏਗਾ। ਤੇ ਜੇ ਜਿਉਂਦੇ ਜੀ ਰੱਬ ਦੇ ਨਾਮ ਨੂੰ ਡਾਊਨਲੋਡ ਨਾ ਕਿਸੇ ਨੇ ਕੀਤਾ ਹੋਏਗਾ, ਤੇ ਫਿਰ ਨਾ ਐਪ ਦਿਸੇਗਾ ਤੇ ਨਾ ਕੁਝ ਵਿੱਚੋਂ ਲੱਭੇਗਾ। ਰੱਬ ਦਾ ਨਾਮ ਰੂਪੀ ਐਪ, ਸ਼ਬਦ ਰੂਪੀ ਐਪ, ਤੇ ਉਹ ਜਿਹੜਾ ਜੁੜਿਆ ਹੋਏਗਾ, ਉਹਨੇ ਮਾੜਾ ਜਿਹਾ ਕਹਿਣਾ ਵਾਹਿਗੁਰੂ, ਖੁੱਲ੍ਹ ਜਾਣਾ। ਜਿੱਦਾਂ ਉਹਨੇ ਜਪਿਆ ਹੁੰਦਾ, ਉਦਾਂ ਹੀ ਉਹ ਚੱਲ ਪੈਣਾ ਆਪੇ। ਉਹਦੀ ਭਾਵੇਂ ਜ਼ਬਾਨ ਨਾ ਹਿੱਲੇ, ਉਹਦੇ ਅੰਦਰੋਂ ਵਾਹਿਗੁਰੂ, ਅੱਖਾਂ ਉਹਦੀਆਂ ਮੀਟੀਆਂ ਹੋਣਗੀਆਂ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਉਹਦੇ ਅੰਦਰ ਚੱਲੇਗਾ। ਉਹਦਾ ਐਪ ਖੁੱਲ੍ਹ ਗਿਆ ਨਾਮ ਦੇ ਜਹਾਜ਼ ਦਾ। ਉਹਨੇ ਫਿਰ ਉਹਦੇ ਵਿੱਚ ਸਵਾਰ ਹੋਈ ਜਾਣਾ। ਉਹਦੀ ਜਿਹੜੀ ਮਤਲਬ ਜਿਹਨੂੰ ਕਹਿੰਦੇ ਨਾ ਵੀ ਆਤਮਾ ਨਿਕਲਦੀ ਹੈ, ਨਿਕਲ ਕੇ ਉਹਨੇ ਫਿਰ ਭਟਕਣਾ ਦੇ ਰੂਪ ਦੇ ਵਿੱਚ ਨਹੀਂ ਇੱਧਰ ਉੱਧਰ ਜਾਣਾ। ਉਹਨੇ ਫਿਰ ਉਸ ਨਾਮ ਦੇ ਜਹਾਜ਼ ਦੇ ਉੱਪਰ ਮਤਲਬ ਪ੍ਰਵੇਸ਼ ਹੋਣਾ, ਉਹਦੇ ਤੇ ਬਹਿਣਾ, ਉਸ ਵਿਮਾਨ ਵਿੱਚ ਬਹਿਣਾ ਤੇ ਸਿੱਧਾ ਧੁਰ ਦਰਗਾਹ, ਸਿੱਧਾ ਉਸ ਮਾਲਕ ਦੇ ਚਰਨਾਂ ਦੇ ਵਿੱਚ। ਤੇ ਜਿਸ ਦਾ ਐਪ ਨਾ ਖੁੱਲ੍ਹਿਆ, ਉਹਨੂੰ ਦਿਸਣਾ ਹੀ ਕੁਝ ਨਹੀਂ। ਉਹ ਕਦੀ ਸੱਜੇ ਜਾਏਗਾ, ਕਦੀ ਖੱਬੇ ਜਾਏਗਾ, ਮਤਲਬ ਭਟਕਣਾ। ਫਿਰ ਜਿਵੇਂ ਕਹਿੰਦੇ ਆਤਮਾ ਭਟਕਦੀ ਹੈ, ਫਿਰ ਉਹ ਭਟਕਣਾ ਦੇ ਵਿੱਚ ਜਾਏਗਾ। ਇਸ ਕਰਕੇ ਭਗਤ ਤਰਲੋਚਨ ਜੀ ਨੇ ਇਸ ਸ਼ਬਦ ਵਿੱਚ ਦੱਸਿਆ ਬਈ ਜਿਉਂਦੇ ਜੀ ਕਰੋ ਪ੍ਰੈਕਟਿਸ, ਦ੍ਰਿੜ ਕਰੋ, ਜੀਂਦੇ ਜੀ ਉਹਨੂੰ ਪੱਕਾ ਕਰੋ, ਪੱਕਾ, ਪੱਕਾ। ਨਾਮ ਨੂੰ ਦ੍ਰਿੜ ਕਰੋ, ਪੱਕਾ ਕਰੋ, ਤੇ ਫਿਰ ਅਖੀਰ ਵੇਲੇ ਵੀ ਉਹ ਪੱਕਾ ਹੀ ਰਹੇਗਾ, ਕੱਚਾ ਨਹੀਂ ਰਹੇਗਾ। ਉਹ ਨਹੀਂ ਫਿਰ ਟੁੱਟੇਗਾ, ਉਹ ਫਿਰ ਨਹੀਂ ਜਾਏਗਾ। ਆਵੇ ਨਾ ਜਾਏ ਮੇਰਾ ਪ੍ਰਭ ਅਵਿਨਾਸੀ। ਸੋ ਇਹ ਇਸ ਲੜੀਵਾਰ ਸ਼ਬਦ ਦੀ ਵਿਚਾਰ, ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ।